ਹਾਂਜੀ, ਬਹੁਤ ਜ਼ਿਆਦਾ ਸੋਹਣੇ ਸ਼ਰਾਰਾ ਸੂਟ ਲੈ ਕੇ ਆਏ ਆ। ਬਹੁਤ ਜ਼ਿਆਦਾ ਸੋਹਣਾ ਇਹਨਾਂ ਤੇ ਸੀਕੁਐਂਸ ਵਰਕ ਹੋਇਆ, ਲਾਈਟ weight ਹੈਗੇ ਨੇ। ਤੁਸੀਂ ਇਹ ਸਮਰ ਸੀਜ਼ਨ ਦੇ ਵਿੱਚ ਛੋਟੀ ਮੋਟੀ ਪਾਰਟੀਆਂ ਵਗੈਰਾ ਤੇ ਵੇਅਰ ਕਰ ਸਕਦੇ ਹੋ। ਬਹੁਤ ਲਾਈਟ weight ਹੁੰਦੇ ਨੇ, ਜਾਰਜਟ ਹੁੰਦੀ ਹੈ। ਤਾਂ ਇਹਨੂੰ ਤੁਸੀਂ ਲਾਈਨਿੰਗ ਲਾ ਕੇ, ਕਾਟਨ ਦੀ ਲਾਈਨਿੰਗ ਨਾਲ ਜੇ ਸਟਿਚ ਕਰਦੇ ਹੋ, ਤਾਂ ਤੁਸੀਂ ਬਹੁਤ ਈਜ਼ੀਲੀ ਇਹਨੂੰ ਸਮਰ ਦੇ ਵਿੱਚ ਵੇਅਰ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਜ਼ਿਆਦਾ ਹੈਗੇ ਨੇ। ਐਂਡ ਇਹ ਵੀ ਜਾਰਜਟ ਦੇ ਸੂਟ ਹੈਗੇ ਜੀ, ਬਹੁਤ ਜ਼ਿਆਦਾ ਪਿਆਰੇ। ਇਹਨਾਂ ਤੇ ਆਰੀ ਵਰਕ ਦੇ ਨਾਲ ਥਰੈਡ ਵਰਕ ਯੂਜ਼ ਕੀਤਾ ਹੋਇਆ, ਹੈਂਡ ਵਰਕ ਵੀ ਮਿਕਸ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਪਿਆਰੇ ਸੂਟ ਨੇ, ਉਹ ਵੀ ਤੁਸੀਂ ਲੈ ਸਕਦੇ। ਪ੍ਰਾਈਸ ਸਾਰਿਆਂ ਦਾ ਹੀ ਮੈਂਸ਼ਨ ਕੀਤਾ ਹੋਇਆ। ਇਹ ਵੀ ਜਾਰਜਟ ਦੇ ਸੂਟ ਹਨ, ਕਿਉਂਕਿ ਇਹ ਵਾਲੇ ਸੀਜ਼ਨ ਦੇ ਵਿੱਚ ਜਾਰਜਟ ਕਾਫੀ ਜ਼ਿਆਦਾ ਡਿਮਾਂਡ ਵਿੱਚ ਰਹਿੰਦੀ ਆ। ਲਾਈਟ weight ਹੁੰਦੀ ਹੈ ਐਂਡ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ ਫਿਨਿਸ਼ਿੰਗ ਐਂਡ ਫਿਟਿੰਗ ਆਉਂਦੀ ਹੈ। ਤਾਂ ਇਹਨਾਂ ਦੇ ਨਾਲ ਦੁਪੱਟੇ ਵੀ ਹੈਗੇ ਨੇ, ਪਲੇਨ ਬਾਟਮ ਆਏਗੀ, ਤੁਸੀਂ ਇਹ ਵੀ ਲੈ ਸਕਦੇ। ਐਂਡ ਮਸ਼ੀਨ ਵਰਕ ਦੇ ਡਿਜ਼ਾਈਨ ਕਾਫੀ ਐਡ ਕੀਤੇ ਹੋਏ ਨੇ। ਕਿਸੇ ਵੀ ਤਰ੍ਹਾਂ ਦਾ ਹੈਵੀ ਤੋਂ ਹੈਵੀ ਡਿਜ਼ਾਈਨ ਜਾਂ ਸਿੰਪਲ ਡਿਜ਼ਾਈਨ, ਕੋਈ ਵੀ ਡਿਜ਼ਾਈਨ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪਣਾ ਵੀ ਡਿਜ਼ਾਈਨ ਜਿਹੜਾ ਭੇਜ ਕੇ ਸੂਟ ਬਣਵਾ ਸਕਦੇ ਹੋ। Thank you so much.